ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ PreetMahal ਅੰਮ੍ਰਿਤਸਰ ਤੋਂ। ਬਹੁਤ ਬਹੁਤ ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ ਦੇ ਵਿੱਚ। ਅੱਜ ਲੈ ਕੇ ਆ ਗਏ ਹਾਂ ਜੀ ਬਹੁਤ ਹੀ ਸੋਹਣੇ ਜਿਹੇ ਸੂਟ, ਤਿੰਨ ਵੈਰਾਈਟੀ ਜਾਂ ਜਿਹੜੀ ਆ ਤੁਹਾਨੂੰ ਅੱਜ ਵੀਡੀਓ ਦੇ ਵਿੱਚ ਦਿਖਾਵਾਂਗੇ। ਬਹੁਤ ਹੀ ਪਿਆਰੇ ਜਿਹੇ ਪਿਓਰ ਕਾਟਨ ਦੇ ਸੂਟ ਹੋਣ ਵਾਲੇ ਆ। ਇੱਕ ਵੈਰਾਈਟੀ ਤੁਹਾਨੂੰ ਪਿਓਰ ਨੈਚੁਰਲ ਦੇ ਉੱਪਰ ਦੇਣ ਜਾ ਰਹੇ ਆ। ਬਹੁਤ ਹੀ ਪਿਆਰੇ ਪਿਆਰੇ ਜਿਹੇ ਸੂਟ ਹੈ ਜੀ ਅੱਜ ਦੀ ਵੀਡੀਓ ਦੇ ਵਿੱਚ। ਪਹਿਲਾਂ ਤੇ ਜਿਹੜੇ ਫਸਟ ਟਾਈਮ ਚੈਨਲ ਨੂੰ ਦੇਖ ਰਹੇ ਨੇ, ਉਹ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਔਨ ਕਰ ਲਓ, ਤਾਂ ਜੋ ਡੇਲੀ ਵੀਡੀਓ ਦੀ ਨੋਟੀਫਿਕੇਸ਼ਨ ਟਾਈਮ ਦੇ ਨਾਲ ਮਿਲਦੀ ਰਹੇ। ਬਹੁਤ ਹੀ ਪਿਆਰੇ ਜਿਹੇ ਸੂਟ ਹੈ ਜੀ। ਸਟਾਰਟ ਕਰਦੇ ਹਾਂ ਪਹਿਲੇ ਡਿਜ਼ਾਈਨ ਤੇ ਪਹਿਲੇ ਹੀ ਕਲਰ ਦੇ ਉੱਪਰੋਂ। ਪਹਿਲਾਂ ਤੁਹਾਨੂੰ ਸਟਾਰਟ ਪਿਓਰ ਕਾਟਨ ਤੋਂ ਹੀ ਕਰਦੇ ਹਾਂ। ਸਟੱਫ ਬਹੁਤ ਜ਼ਿਆਦਾ ਫਾਈਨ ਆ। ਕਮ ਸੇ ਕਮ ਇਹ ਮਾਰਕੀਟ ਦੇ ਵਿੱਚ ਤੁਹਾਨੂੰ ਡੇਢ ਸੌ ਦੋ ਸੌ ਰੁਪਏ ਮੀਟਰ ਜਿਹੜਾ ਇਹ ਕੱਪੜਾ ਮਿਲੇਗਾ, ਜਿਹੜਾ ਤੁਹਾਨੂੰ ਬਹੁਤ ਜ਼ਿਆਦਾ ਲੈਸ ਪ੍ਰਾਈਸ ਦੇ ਵਿੱਚ ਸਾਰਾ ਸੂਟ ਤਿਆਰ ਕਰਕੇ, ਕਲਰ ਇੱਕ ਹੀ ਆਇਆ ਜੀ, ਇੱਕੋ ਕਲਰ ਦੇ ਤੁਹਾਨੂੰ ਪੰਜ ਪੰਜ ਛੇ ਛੇ ਸੂਟ ਜਿਹੜੇ ਆ ਮਿਲ ਜਾਣਗੇ। ਸਟੱਫ ਓਰੀਜਨਲ ਪਿਓਰ ਕਾਟਨ ਦਾ ਹੋਏਗਾ ਔਰ ਡਿਜ਼ਾਈਨਿੰਗ ਬਹੁਤ ਪਿਆਰੀ ਹੋਏਗੀ, ਪ੍ਰਿੰਟ ਬਹੁਤ ਸੋਹਣਾ ਆਏਗਾ। ਮੇਨ ਪ੍ਰਿੰਟ ਹੈ ਕਿ ਪ੍ਰਿੰਟ ਬਹੁਤ ਜ਼ਿਆਦਾ ਜ਼ਬਰਦਸਤ ਮਿਲੇਗਾ ਤੁਹਾਨੂੰ ਔਰ ਸਾਰੇ ਸ਼ਰਟ ਦੇ ਵਿੱਚ ਕਲੀਆਂ ਵਾਲਾ ਡਿਜ਼ਾਈਨ ਆ ਜਾਏਗਾ ਸਾਰਾ, ਮਤਲਬ ਕਿ ਪੂਰਾ ਕੱਟ ਪੰਜ ਮੀਟਰ ਮਿਲੇਗੀ ਤੁਹਾਨੂੰ। ਆਲ ਓਵਰ ਸੂਟ ਹੋਏਗਾ, ਕੱਟ ਪੰਜ ਮੀਟਰ ਮਿਲੇਗੀ। ਸਾਰੀ ਸ਼ਰਟ ਦੇ ਵਿੱਚ ਛੜੀਆਂ ਵਾਲਾ ਹੈ, ਕਲੀਆਂ ਵਾਲਾ ਜਿਹੜਾ ਹੈ ਮਿਰਰ ਵਰਕ ਦਾ ਡਿਜ਼ਾਈਨ ਆ ਜਾਏਗਾ। ਬਹੁਤ ਹੀ ਜ਼ਿਆਦਾ ਸਿੰਪਲ, ਸੋਬਰ ਤੇ ਲਾਈਟ weight suit ਹੋਏਗਾ। ਮੇਨ ਇਹ ਕਿ ਸਟੱਫ ਜਿਹੜਾ ਪਿਓਰ ਓਰੀਜਨਲ ਕਾਟਨ ਮਿਲੇਗੀ। ਤੇ ਦੁਪੱਟੇ ਦੀ ਗੱਲ ਕਰੀਏ ਤੇ ਦੁਪੱਟਾ ਜਿਹੜਾ ਪਿਓਰ ਜਿਹੜਾ ਕੋਟਾ ਡੋਰੀਆ ਹੁੰਦਾ ਨਾ, ਨੈਚੁਰਲ ਵਾਲਾ, ਪਿਓਰ ਵਾਲਾ ਦੁਪੱਟਾ ਜਿਹੜਾ ਹੁੰਦਾ ਕਾਟਨ ਵਾਲਾ, ਉਹ ਵਾਲਾ ਦੁਪੱਟਾ ਮਿਲੇਗਾ। ਬਹੁਤ ਹੀ ਸੋਹਣਾ ਜਿਹਾ ਦੁਪੱਟਾ, ਦੁਪੱਟੇ ਦੀ ਲੁੱਕ ਬਹੁਤ ਪਿਆਰੀ ਆਏਗੀ। ਬਹੁਤ ਹੀ ਸੋਹਣਾ ਜਿਹਾ ਦੁਪੱਟਾ ਦੇ ਰਹੇ ਹਾਂ। ਮਾਰਕੀਟ ਦੇ ਵਿੱਚ ਤੁਹਾਨੂੰ ਸਾਢੇ ਤਿੰਨ ਸੌ ਦਾ ਦੁਪੱਟਾ ਹੀ ਖਾਲੀ ਮਿਲੇਗਾ, ਜਿਹੜਾ ਪਲੇਨ ਦੁਪੱਟਾ, ਵਾਈਟ ਦੁਪੱਟਾ ਹੁੰਦਾ, ਕਿਉਂਕਿ ਇਹ ਪਿਓਰ ਦੇ ਵਿੱਚ ਦੇ ਰਿਹਾ, ਬਿਲਕੁਲ ਲਾਈਟ weight, ਜਿਹੜੀ ਓਰੀਜਨਲ ਕੋਟਾ ਡੋਰੀਆ ਕਾਟਨ ਵਾਲੀ ਹੁੰਦੀ ਆ। ਤੇ ਦੁਪੱਟੇ ਦਾ ਡਿਜ਼ਾਈਨ ਦੇਖੋ ਕਿੰਨਾ ਪਿਆਰਾ, ਹੈਵੀ ਜਿਹਾ ਡਿਜ਼ਾਈਨ ਕਰ ਲਿਆ ਜੀ ਤਿਆਰ। ਬਹੁਤ ਹੀ ਪਿਆਰੇ ਜਿਹੇ ਸੂਟ ਹੈ। ਰੇਟ ਸੁਣ ਕੇ ਹੋ ਜਾਓਗੇ ਹੈਰਾਨ ਹੈ। ਸਿਰਫ ਤੇ ਸਿਰਫ ਤੁਹਾਨੂੰ ਛੇ ਸੌ ਅੱਸੀ ਰੁਪਏ ਦਾ ਸੂਟ ਦੇ ਰਹੇ ਆ, ਸ਼ਿਪਿੰਗ ਫ੍ਰੀ ਦੇ ਨਾਲ। ਸ਼ਿਪਿੰਗ ਫ੍ਰੀ ਦੇ ਨਾਲ ਛੇ ਸੌ ਅੱਸੀ ਰੁਪਏ ਦਾ ਸੂਟ ਆ। ਬਹੁਤ ਹੀ ਪਿਆਰੇ ਜਿਹੇ ਸੇਮ ਕਲਰ ਦੇ ਤੁਸੀਂ ਤਿੰਨ ਤਿੰਨ, ਚਾਰ ਚਾਰ, ਪੰਜ ਪੰਜ ਸੂਟ ਜਿਹੜੇ ਆ ਲੈ ਸਕਦੇ ਜੇ। ਇਹਦੇ ਵਿੱਚ ਹੀ ਤੁਹਾਨੂੰ ਦੂਜਾ ਡਿਜ਼ਾਈਨ ਦਿੰਨੀ ਆ। ਸਟੱਫ ਜਿਹੜਾ pure ਕਾਟਨ ਦਾ ਹੀ ਆਏਗਾ। ਇਹਦੇ ਵਿੱਚ ਦੂਜਾ ਡਿਜ਼ਾਈਨ ਆ ਜਾਏਗਾ, ਬਹੁਤ ਹੀ ਜ਼ਿਆਦਾ ਸੋਹਣਾ ਤੇ ਸਭ ਤੋਂ ਜ਼ਿਆਦਾ ਫੇਮਸ ਡਿਜ਼ਾਈਨ ਇਹ ਵਾਲਾ ਤੁਹਾਨੂੰ ਦੇ ਰਹੇ ਆ ਜੀ। ਸਟੱਫ ਓਰੀਜਨਲ pure ਕਾਟਨ ਦਾ ਆਏਗਾ। ਸਟੱਫ ਘਰ ਪਹੁੰਚੇਗਾ, ਤੁਸੀਂ ਖੁਦ ਜਾਣੋਗੇ ਕਿ ਸਟੱਫ ਜਿਹੜਾ ਹੈ ਵਾਕਿਆ ਹੀ ਹੱਥ 'ਚ ਫੜ ਕੇ ਹੀ ਪਤਾ ਚੱਲਦਾ ਹੈ ਕਿ ਕਿੰਨਾ ਮੁਲਾਇਮ ਤੇ ਕਿੰਨਾ ਸੌਫਟ ਜਿਹੜਾ ਤੁਹਾਨੂੰ ਸਟੱਫ ਦੇ ਰਹੇ ਆ। ਆਲ ਓਵਰ ਸੂਟ ਨੇ, ਕੋਈ ਵੱਡਾ ਬਾਰ ਨਹੀਂ ਆ, ਪੂਰੀ ਕੱਟ ਪੰਜ ਮੀਟਰ ਦੇ ਰਹੇ ਆ। ਬਹੁਤ ਹੀ ਜ਼ਿਆਦਾ ਸੋਹਣਾ ਜਿਹਾ ਦੇਖੋ ਡਿਜ਼ਾਈਨ ਦੇਖੋ ਕਿੰਨਾ ਪਿਆਰਾ ਹੈ। ਸੂਟ ਦਾ ਪ੍ਰਿੰਟ ਦੇਖੋ ਕਿੰਨਾ ਪਿਆਰਾ, ਕਿੰਨਾ ਡਿਫਰੈਂਟ ਜਿਹਾ ਪ੍ਰਿੰਟ ਦੇ ਰਹੇ ਆ। ਛੜੀਆਂ ਵਾਲਾ, ਕਲੀਆਂ ਵਾਲਾ ਡਿਜ਼ਾਈਨ ਆ ਜਾਏਗਾ ਮਿਰਰ ਦਾ। ਮੇਨ ਦੁਪੱਟੇ ਬਹੁਤ ਪਿਆਰੇ ਲੱਗੇ ਨੇ। ਦੁਪੱਟਾ ਘਰ ਪਹੁੰਚੇਗਾ, ਵਾਕਿਆ ਤੁਸੀਂ ਜਾਣੋਗੇ ਕਿ ਪਿਓਰ ਕੋਟਾ ਡੋਰੀਆ ਓਰੀਜਨਲ ਦੁਪੱਟਾ ਕੀ ਹੁੰਦਾ। ਬਹੁਤ ਹੀ ਪਿਆਰਾ ਜਿਹਾ ਦੁਪੱਟਾ ਔਰ ਦੁਪੱਟੇ ਦੀ ਲੁੱਕ ਦੇਖੋ ਕਿੰਨੀ ਪਿਆਰੀ ਆਏਗੀ। ਦੇਖੋ ਕਿੰਨਾ ਪਿਆਰਾ, ਕਿੰਨਾ ਡਿਜ਼ਾਈਨਰ ਜਿਹਾ ਦੁਪੱਟਾ ਤਿਆਰ ਕੀਤਾ। ਪੈਚ ਵਰਕ ਵੀ ਆ ਗਿਆ ਤੇ ਡਿਜ਼ਾਈਨਰ ਦੁਪੱਟਾ ਵੀ ਆ ਗਿਆ। ਦੇਖੋ ਕਿੰਨਾ ਪਿਆਰੀ, ਕਿੰਨੀ ਪਿਆਰੀ ਲੁੱਕ ਦਾ ਦੁਪੱਟਾ ਜਿਹੜਾ ਦੇ ਦਿੱਤਾ ਹੈ, ਸਿਰਫ ਤੇ ਸਿਰਫ ਛੇ ਸੌ ਅੱਸੀ ਰੁਪਏ ਦੇ ਵਿੱਚ ਸ਼ਿਪਿੰਗ ਫ੍ਰੀ ਦੇ ਨਾਲ। ਸੇਮ ਕਲਰ ਦੇ ਪੰਜ ਪੰਜ ਛੇ ਛੇ ਸੂਟ ਤੁਹਾਨੂੰ ਮਿਲ ਜਾਣਗੇ। ਇਹ ਦੇਖੋ ਜੀ, ਤੁਹਾਨੂੰ ਸੂਟ ਜਿਹੜੇ ਆ ਰੈਡੀ ਮਿਲਣਗੇ, ਜਿੰਨੇ ਮਰਜ਼ੀ ਤੁਸੀਂ ਸੂਟ ਲੈ ਸਕਦੇ ਜੇ। ਇਹ ਤੁਹਾਨੂੰ ਦੋ ਵੈਰਾਈਟੀ ਮਿਲਣਗੇ। ਓਰੀਜਨਲ ਸੌ ਪਰਸੈਂਟ pure cotton ਦੇ ਉੱਪਰ ਮਾਰਕੀਟ ਦੇ ਵਿੱਚ ਇਹਨਾਂ ਸੂਟਾਂ ਦਾ ਖਾਲੀ ਪ੍ਰਿੰਟ ਸੂਟ ਦਾ ਹੀ ਰੇਟ ਛੇ ਸੌ ਸੱਤ ਸੌ ਮਿਲੇਗਾ। ਤੁਹਾਨੂੰ ਪੂਰਾ ਸੂਟ ਤਿਆਰ ਕਰਕੇ ਹੋਲਸੇਲ ਦੇ ਵਿੱਚ ਛੇ ਸੌ ਅੱਸੀ ਰੁਪਏ ਦਾ ਦੇ ਰਹੇ ਆ, ਸ਼ਿਪਿੰਗ ਫ੍ਰੀ ਹੈ ਜੀ। ਹੁਣ ਜਿਹੜੀ ਤੁਹਾਨੂੰ ਥਰਡ ਵੈਰਾਈਟੀ ਦਿਖਾਉਂਗੀ, ਉਹ ਪਿਓਰ ਨੈਚੁਰਲ ਕਰੇਪ ਆ। ਪਹਿਲਾਂ ਤੁਸੀਂ ਜਿਹੜਾ ਹੈ ਮੇਰੇ ਕੋਲ ਅੱਠ ਸੌ ਦਾ ਬਾਏ ਕਰਦੇ ਹੁੰਦੇ ਸੀ, ਹੁਣ ਮੇਰੇ ਕੋਲ ਸਟਾਕ ਜਿਹੜਾ ਜ਼ਿਆਦਾ ਆ ਗਿਆ ਹੈ ਤੇ ਤੁਹਾਨੂੰ ਇਹੀ ਸੂਟ ਆਪਾਂ ਤਿਆਰ ਕਰਕੇ ਲੈਸ ਪ੍ਰਾਈਸ ਦੇ ਵਿੱਚ ਕਰ ਦਿੱਤੇ ਆ ਜੀ। ਇਹ ਵੀ ਵੱਡੀ ਆਫਰ ਕਰ ਦਿੱਤੀ ਹੈ ਤੁਹਾਨੂੰ। ਸਟੱਫ ਜਿਹੜਾ ਪਿਓਰ ਨੈਚੁਰਲ ਕਰੇਪ ਆਏਗੀ। ਨੈਚੁਰਲ ਕਰੇਪ ਜਿਹੜੀ ਤੁਸੀਂ ਬਾਜ਼ਾਰ ਦੇ ਵਿੱਚ ਗਿਆਰਾਂ ਬਾਰਾਂ ਸੌ ਦਾ ਖਾਲੀ ਪਲੇਨ ਸਟੱਫ ਲੈਂਦੇ ਹੋ ਪਲੇਨ, ਉਹ ਤੁਹਾਨੂੰ ਦੇ ਰਹੇ ਆ ਜੀ। ਪੂਰਾ ਸੂਟ ਬਿਲਕੁਲ ਲਾਈਟ ਵੇਟ ਸੂਟ ਹੋਏਗਾ, ਫੁੱਲ ਸੂਟ ਲਾਈਨਿੰਗ ਵਾਲਾ ਲੱਗੇਗੀ ਪੂਰੇ ਸੂਟ ਨੂੰ। ਬਹੁਤ ਹੀ ਪਿਆਰਾ ਜਿਹਾ ਨੈਚੁਰਲ ਕਰੇਪ ਦੇ ਵਿੱਚ ਦੇ ਰਹੇ ਆ। ਠੰਡਾ ਕੱਪੜਾ ਹੁੰਦਾ ਨੈਚੁਰਲ ਕਰੇਪ, ਗਰਮੀ ਸਰਦੀ ਬਾਰਾਂ ਮਹੀਨੇ ਮੌਸਮ ਦੇ ਵਿੱਚ ਇਹ ਸੂਟ ਵੇਅਰ ਹੁੰਦੇ ਆ ਜੀ। ਬਹੁਤ ਹੀ ਸੋਹਣਾ ਜਿਹਾ ਦੇਖੋ ਜਿਹੜਾ ਡਿਜੀਟਲ ਪ੍ਰਿੰਟ ਆਏਗਾ ਬਲੈਕ ਐਂਡ ਵਾਈਟ ਦਾ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਆਏਗਾ, ਬਹੁਤ ਹੀ ਸੋਹਣਾ ਜਿਹਾ ਪ੍ਰਿੰਟ ਆਏਗਾ, ਸਟੱਫ ਪਿਓਰ ਦਾ ਆਏਗਾ, ਬਿਲਕੁਲ ਲਾਈਟ ਵੇਟ ਸਟੱਫ ਹੋਏਗਾ ਔਰ ਪਿਓਰ ਨੈਚੁਰਲ ਜਿਹੜੀ ਆ ਵਧੀਆ ਵਾਲੀ ਫਿਨਿਸ਼ਿੰਗ ਵਾਲੀ ਆਏਗੀ, ਲਚਕ ਵਾਲੀ ਆਏਗੀ। ਫਰੋਕ ਸੂਟ, ਅਨਾਰਕਲੀ ਸੂਟ, ਸਲਵਾਰ ਸੂਟ, ਜਿਸ ਤਰ੍ਹਾਂ ਮਰਜ਼ੀ ਤੁਸੀਂ ਬਣਾ ਸਕਦੇ ਹੋ। ਦੁਪੱਟਾ ਕਰ ਦਿੱਤਾ ਜੀ ਬਲੈਕ ਐਂਡ ਵਾਈਟ ਇਹਨੂੰ ਡਿਜ਼ਾਈਨ ਕਰਕੇ। ਦੁਪੱਟਾ ਬਹੁਤ ਹੀ ਜ਼ਿਆਦਾ ਸੋਹਣਾ ਜਿਹਾ ਪੈਚ ਵਰਕ ਦੇ ਵਿਦ ਲੇਸ ਵਰਕ ਦੇ ਨਾਲ ਡਿਜ਼ਾਈਨ ਕੀਤਾ ਦੁਪੱਟਾ। ਦੁਪੱਟਾ ਦੇਖੋ ਪੂਰਾ ਪ੍ਰੋਪਰ ਕਿੰਨਾ ਪਿਆਰਾ ਪਿਆਰਾ ਦੁਪੱਟਾ ਬਣਿਆ। ਸਾਰੇ ਹੀ ਦੁਪੱਟੇ ਦੀ ਡਿਜ਼ਾਈਨਿੰਗ ਡਿਫਰੈਂਟ ਡਿਫਰੈਂਟ ਆਏਗੀ, ਕੋਈ ਕਿਸੇ ਦਾ ਪੈਚ ਅਲੱਗ ਤਰੀਕੇ ਨਾਲ ਜਿਹੜਾ ਲੱਗਾ ਲੱਗਾ ਹੋਏਗਾ, ਕੋਈ ਕਿਸੇ ਅਲੱਗ ਤਰੀਕੇ ਨਾਲ। ਬਹੁਤ ਹੀ ਸੋਹਣਾ ਜਿਹਾ ਦੁਪੱਟਾ ਆਏਗਾ, ਖੁੱਲਾ ਡੁੱਲਾ ਢਾਈ ਮੀਟਰ ਦਾ ਦੁਪੱਟਾ, ਪੰਜ ਮੀਟਰ ਕੱਟ ਸੂਟ ਮਿਲੇਗਾ। ਇਹ ਵੀ ਤੁਹਾਨੂੰ ਮਿਲ ਜਾਏਗਾ ਜੀ ਰੇਟ ਸਿਰਫ ਤੇ ਸਿਰਫ ਛੇ ਸੌ ਅੱਸੀ ਦੇ ਵਿੱਚ। ਦੇਖੋ ਕਿੰਨੀ ਧਮਾਕਾ ਆਫਰ ਕਰ ਦਿੱਤੀ ਹੈ ਜੀ, ਅੱਠ ਸੌ ਵਾਲਾ ਸੂਟ ਤੁਹਾਨੂੰ ਛੇ ਸੌ ਅੱਸੀ ਦੇ ਵਿੱਚ ਮਿਲੇਗਾ। ਪੂਰਾ ਡਿਟੋ ਤੁਹਾਨੂੰ designer suit ਕਰ ਦਿੱਤੇ ਆ ਜੀ ਤਿਆਰ। ਸੇਮ ਕਲਰ ਦੇ ਤੁਸੀਂ ਚਾਰ ਚਾਰ ਪੰਜ ਪੰਜ ਸੂਟ ਜਿਹੜੇ ਆ ਲੈ ਸਕਦੇ ਹੋ। ਛੇ ਸੌ ਅੱਸੀ ਦੇ ਵਿੱਚ ਸੂਟ ਕਰ ਦਿੱਤਾ ਜੀ ਤੁਹਾਨੂੰ, ਜਿਹੜਾ ਮਰਜ਼ੀ ਸੂਟ ਲੈ ਲਓ। ਅੱਜ ਦੀ ਵੀਡੀਓ ਦੇ ਵਿੱਚ ਡਿਜ਼ਾਈਨਰ ਜੇ ਸੂਟਾਂ ਦੀ ਲੱਗ ਗਈ ਹੈ ਜੀ ਸੇਲ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਹ ਸਪੈਸ਼ਲ ਤੁਹਾਡਾ ਜਿਹੜਾ ਹੈ ਲੋਹੜੀ ਰੱਖੜੀ ਵਾਸਤੇ ਜਿਹੜਾ ਸਪੈਸ਼ਲ ਤੁਹਾਨੂੰ ਅੱਜ ਦੀ ਜਿਹੜੀ ਹੈ ਸੇਲ ਦੇ ਰਹੇ ਆ। ਬਹੁਤ ਹੀ ਜ਼ਿਆਦਾ ਸੋਹਣੇ ਜਿਹੇ ਤੇ ਡਿਜ਼ਾਈਨਰ ਲੁੱਕ ਵਾਲੇ ਸੂਟ ਦੇ ਦਿੱਤੇ ਆ ਜੀ। ਤਿੰਨ ਵੈਰਾਈਟੀਆਂ ਨੇ, ਤਿੰਨੋਂ ਵੈਰਾਈਟੀਆਂ ਡਿਜ਼ਾਈਨਰ ਆਣਗੀਆਂ, ਪਿਓਰ ਨੈਚੁਰਲ ਕਰੇਪ ਦੇ ਉੱਪਰ ਆ ਜਾਏਗਾ। ਬਾਕੀ ਜਿਹੜੀ ਦੋ ਵੈਰਾਈਟੀ ਦਿਖਾਈ ਆ hundred percent pure original cotton pure ਮਿਲੇਗੀ। ਬਹੁਤ ਹੀ ਪਿਆਰੇ ਜਿਹੇ ਦੋਨੋਂ ਡਿਜ਼ਾਈਨ ਆਣਗੇ, ਦੋਨੋਂ ਹੀ ਡਿਜ਼ਾਈਨਾਂ ਦੇ ਤਿੰਨ ਤਿੰਨ ਚਾਰ ਚਾਰ ਪੰਜ ਪੰਜ ਸੂਟ ਤੁਹਾਨੂੰ ਜਿਹੜੇ ਆ ਮਿਲ ਜਾਣਗੇ। ਰੇਟ ਇੱਕ ਹੀ ਹੋਏਗਾ ਜੀ, ਸਿਰਫ ਤੇ ਸਿਰਫ ਛੇ ਸੌ ਅੱਸੀ, ਸ਼ਿਪਿੰਗ ਆਲ ਇੰਡੀਆ ਫ੍ਰੀ ਹੋਏਗੀ ਜੀ। ਵੀਡੀਓ ਸੋਹਣੀ ਲੱਗੀ ਤੇ ਲਾਈਕ ਸ਼ੇਅਰ ਕਮੈਂਟ ਕਰ ਦੇਣਾ। ਵੀਡੀਓ ਦੇਖਣ ਵਾਸਤੇ ਬਹੁਤ ਬਹੁਤ ਧੰਨਵਾਦ।